ਗਮਲੇ ਦਾ ਬੂਟਾ ਹੈ ਜੀ।
ਉਧਰ ਆ ਜਾਓ, ਉਧਰ। ਉਧਰ ਆ ਜਾਓ, ਉਧਰ ਆ ਜਾਓ।
ਆਜੋ, ਆਜੋ ਭਾਈ, ਆਜੋ।
ਬਲਜੀਤ, ਫੋਟੋ ਖਿੱਚੀ।
ਬਾਰਿਸ਼ਾਂ ਆਉਂਦੀਆਂ ਔਰ ਮਾਨਸੂਨ ਦਾ ਟਾਈਮ ਆਉਂਦਾ ਜਦੋਂ ਇਹ ਬੂਟੇ ਨਿਕਲਦੇ ਔਰ ਤਿਆਰ ਹੁੰਦੇ ਆ। ਸੋ ਇਸੇ ਕਰਕੇ ਬੂਟਿਆਂ ਦਾ ਅੱਜ ਲੰਗਰ ਲਾਇਆ ਗਿਆ ਸੀ ਸਾਡੇ ਫੋਰੈਸਟ ਡਿਪਾਰਟਮੈਂਟ ਵੱਲੋਂ। ਸੋ ਹਰ ਪਰਿਵਾਰ ਨੂੰ ਇਹ ਕੋਸ਼ਿਸ਼ ਹੈ ਵੀ ਜਿੰਨੇ ਜੀ ਹੈ, ਜੇ ਤੁਸੀਂ ਓਨੇ ਵੀ ਬੂਟੇ ਸੰਭਾਲ ਲਓ ਤੇ ਸਾਨੂੰ ਸ਼ਾਇਦ ਦਵਾਈਆਂ ਦੀ ਲੋੜ ਘੱਟ ਪਊਗੀ, ਸਾਨੂੰ ਆਕਸੀਜਨ ਬਹੁਤ ਟਾਈਮ ਨਾਲ ਮਿਲਦੀ ਹੈ। ਸੋ ਇਹੀ ਕੋਸ਼ਿਸ਼ ਹੈ ਵੀ ਆਪਦੇ ਹਲਕੇ ਵਾਸੀਆਂ ਲਈ ਅੱਜ ਅਸੀਂ 10 ਪਿੰਡਾਂ 'ਚ ਰੱਖਿਆ ਔਰ ਇਹੀ ਪ੍ਰੋਗਰਾਮ ਰੱਖਿਆ ਵੀ ਹਰ ਪਿੰਡ 'ਚ ਅਸੀਂ ਬੂਟੇ ਲਾਉਣ ਦੀ ਕੋਸ਼ਿਸ਼ ਕਰਾਂਗੇ।
ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਐਮਐਲਏ ਸਾਹਿਬ, ਹਰੇਕ ਪਿੰਡ ਦੇ ਕੋਲ ਪੰਚਾਇਤੀ ਜ਼ਮੀਨ ਹੈ, ਜੇ ਕੋਸ਼ਿਸ਼ ਕੀਤੀ ਜਾਏ ਥੋੜੀ ਜਗ੍ਹਾ ਉੱਥੋਂ ਲੈ ਕੇ
ਅਸੀਂ ਉਹ ਵੀ ਬਿਲਕੁਲ ਮੀਆਂਵਾਕੀ ਵੀ ਸ਼ੁਰੂ ਕਰਾਤਾ ਹੈ ਔਰ ਉਹ ਜਿਹੇ ਪ੍ਰੋਜੈਕਟ ਵੀ ਅਸੀਂ ਸਟਾਰਟ ਕਰਾਤੇ ਨੇ ਤਾਂ ਕਿ ਉਹ ਇੱਕ ਵੱਖਰੀ ਸਿਸਟਮ ਵੀ ਬਣੇ ਔਰ ਚੰਗਾ ਲੋਕਾਂ ਨੂੰ ਆਕਸੀਜਨ ਲਈ ਕਿਤੋਂ ਬਾਹਰ ਨਾ ਜਾਣਾ ਪਵੇ ਔਰ ਪਿੰਡ 'ਚ ਜਿਹੜੀ ਚੀਜ਼ ਸਾਡੇ ਖਤਮ ਹੁੰਦੀ ਜਾਂਦੀ ਸੀ, ਬੂਟੇ, ਰੁੱਖ, ਉਹ ਅਸੀਂ ਦੁਬਾਰਾ ਲਾ ਸਕੀਏ ਔਰ ਆਪਦਾ ਪੰਜਾਬ ਹਰਾ ਭਰਾ ਕਰ ਸਕੀਏ।
ਜੀ, ਧੰਨਵਾਦ।